ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਬਹੁਤ ਸੋਹਣੇ ਪਸ਼ੂ ਆਏ ਆ, ਵਧੀਆ ਝੋਟੀਆਂ, ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ? ਹੋਰ ਵੀਰ ਜੀ?
ਸਭ ਵਧੀਆ, ਠੀਕ ਠਾਕ ਵੀਰ ਜੀ।
ਜੀ,
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ ਵੀਰ ਜੀ, ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਧੰਨਵਾਦ ਵੀਰ। ਹਾਂਜੀ ਵੀਰ। ਹਾਂਜੀ ਵੀਰ।
ਸਾਰੀ ਸੰਗਤਾਂ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਵੀਰ ਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਤਿੰਨ ਆ ਵਧੀਆ ਟੌਪ ਦੇ ਝੋਟੀਆਂ, ਤਿੰਨੇ ਸੂਈਆਂ ਮਈਆਂ, ਵਧੀਆ ਕੁਆਲਿਟੀ ਵਾਲੀਆਂ ਤੇ ਜਾਇਜ਼ ਰੇਟ ਤੇ ਭਾਅ।
ਹਾਂਜੀ ਹਾਂਜੀ। ਠੀਕ ਜੀ। ਠੀਕ ਹੈ ਵੀਰ ਜੀ।
ਹਾਂਜੀ, ਟੌਪ ਦੀਆਂ ਝੋਟੀਆਂ।
ਹਾਂਜੀ। ਵਧੀਆ ਝੋਟੀਆਂ ਆ।
ਹਾਂਜੀ, ਬਾਕੀ ਵੀਰ ਜੀ ਹਰ ਵਾਰ ਇਹੋ ਗੱਲ ਕਹਿੰਦੇ ਆ ਵੀ ਆਪਣੇ ਨਾਲ ਡੰਗਰ ਲਈਦਾ ਸਾਫ ਸੁਥਰਾ ਕਰਕੇ, ਬਾਕੀ ਦੁੱਧ ਸੇਵਾ ਦਾ, ਦੁੱਧ ਸੇਵਾ ਦਾ, ਪੰਜੀ ਸੱਤੀ ਦਿਨੀ ਜਾ ਕੇ ਮੈਂ ਦਿਲ ਧਰ ਕੇ ਫੇਰ ਹੀ ਦੁੱਧ ਕੱਢਦੀ, ਜਿਹੜੀ ਗੱਲ।
ਹਾਂਜੀ ਹਾਂਜੀ। ਦੁੱਧ ਸੇਵਾ ਦਾ। ਬਿਲਕੁਲ। ਬਿਲਕੁਲ ਬਿਲਕੁਲ ਸਹੀ ਗੱਲ ਹੈ।
ਤੇ ਕੁਆਲਿਟੀ ਵਾਲੇ ਜਾਨਵਰ ਆ ਟੌਪ ਦੇ, ਕੱਲੀ ਕੱਲੀ ਮੈਂ ਤੁਹਾਨੂੰ ਦੱਸਦੇ ਆ।
ਹਾਂਜੀ ਹਾਂਜੀ।
ਝੋਟੀ ਵੀਰ ਦੂਜਾ ਸੂਆ ਸੂਈ ਹੈ,
ਠੀਕ ਹੈ ਵੀਰ ਜੀ। ਠੀਕ ਹੈ ਜੀ। ਦੇਖੋ ਜੀ, ਮੈਂ ਦੇ ਜੰਪਲ ਬਹੁਤ ਵਧੀਆ ਲੱਗਾ ਆ ਤੇ ਕਾਲੀ ਸ਼ਾਹ ਝੋਟੀ ਆ।
ਅਸਲ ਝੋਟੀ ਆ ਵੀਰ ਪੂਰੀ ਕੁਆਲਿਟੀ ਵਾਲੀ। ਜੇ ਵੀਰ ਕਿਸੇ ਵੀਰ ਭਰਾ ਨੇ ਸੇਵਾ ਕੀਤੀ ਆ ਨਾ ਜਾਨਵਰ ਦੀ, ਝੋਟੀ ਸਾਂਭੀ ਆ, ਤੇ ਸਿਰੇ ਦੀ ਝੋਟੀ ਆ ਪੂਰੀ ਵੀਰ ਦੁੱਧ ਵਾਲੀ।
ਹਾਂਜੀ ਹਾਂਜੀ। ਬਿਲਕੁਲ ਸਹੀ ਗੱਲ।
ਹੁਣ ਝੋਟੀ ਬਾਰਾਂ ਤੇਰਾਂ ਕਿਲੋ ਦੇ ਹੁਣ ਚੱਲਣ ਦੀ ਆ, ਦਿਨ ਸੂਈ ਨੂੰ ਅੱਜ ਅੱਠ ਨੌ ਹੈਗੇ।
ਠੀਕ ਹੈ। ਹਾਂਜੀ ਹਾਂਜੀ। ਠੀਕ। ਦੇਖੋ ਜੀ, ਪੂਰੀ ਕੁਆਲਿਟੀ ਵਾਲੀ ਝੋਟੀ ਆ, ਬੰਬ ਪੀਸ ਜਿਹਨੂੰ ਕਿਹਾ ਜਾਂਦਾ ਉਹ ਆ, ਇੱਕ ਰੰਗ ਕਾਲੀ ਸ਼ਾਹ ਪੂਰੀ ਤੇ ਵੱਡੀ ਝੋਟੀ ਕੁਆਲਿਟੀ ਵਾਲਾ ਤੇ ਸੂਆ ਦੂਜਾ।
ਦੂਜਾ ਸੂਆ ਵੀਰ ਸੂਈ,
ਠੀਕ ਹੈ।
ਪੂਰੀ ਕੁਆਲਿਟੀ ਵਾਲੀ ਝੋਟੀ ਤੇ ਦੁੱਧ ਵਾਲੀ ਵੀ। ਕਹਿਣ ਨੂੰ ਵੀਰ ਭਾਵੇਂ ਜਿਹੜੇ ਮਰਜ਼ੀ ਇਲਾਕੇ ਦੀ ਕਹਿ ਦਈਏ, ਤੇ ਝੋਟੀ ਆਪਣੇ ਜਦੋਂ ਕਰੀਏ ਨਾ ਸੇਵਾ, ਝੋਟੀ ਵੀਰ ਇੱਧਰ ਦੀ ਵੀ ਕੋਈ ਘੱਟ ਨਹੀਂ ਰਹਿੰਦੀ।
ਹਾਂਜੀ ਹਾਂਜੀ। ਹਾਂਜੀ। ਇਧਰੋਂ ਲਈ।
ਐਵੇਂ ਸਿੱਧੀ ਗੱਲ ਆ ਵੀਰ, ਝੋਟੀ ਦੁੱਧ ਵਾਲੀ ਝੋਟੀ ਆ, ਕੁਆਲਿਟੀ। ਹੁਣ ਵੀਰ ਅਸੀਂ ਘਰ ਦੀਆਂ ਕੱਟੀਆਂ ਪਾ ਲੈਂਦੇ ਤੇ ਉਹ ਹਰਿਆਣੇ ਨੂੰ ਘੱਟ ਨਹੀਂ ਹੈ।
ਦੇਖੋ, ਹਰਿਆਣੇ ਨੂੰ ਘੱਟ ਨਹੀਂ ਆ
ਗੱਲ ਆ ਵੀ ਮਾਲ ਮਿਕਸ ਹੋ ਗਿਆ, ਮਹੀਂ ਸਿਰੇ ਸਿਰੇ ਦੀ ਆਪਣੇ ਇੱਧਰ ਵੀ ਬੜੀ
ਵੀ ਇੱਧਰ ਵੀ ਮਾਲ ਪਸ਼ੂ ਚੰਗਾ ਇੱਧਰ ਮਿਲਣ ਡਿਆ ਵੀ ਆ, ਵਧੀਆ ਕੁਆਲਿਟੀ ਵਾਲਾ।
ਸਿਰੇ ਸਿਰੇ ਦੀ ਮਹੀਂ ਆ ਵੀਰ, ਦੁੱਧ
ਇਧਰੋਂ ਝੋਟੀ ਬਾਈ ਕਹਿੰਦੇ ਖਰੀਦੀ ਆ ਤੇ ਵੇਖੋ ਜੰਪ ਵਾਲੀ ਝੋਟੀ ਦਾ ਬਣਿਆ ਤੇ ਜਿਹਨੂੰ ਕਹਿੰਦੇ ਅੱਖਾਂ ਵਾਲਾ ਚੱਡਾ ਲੱਗਾ, ਪੂਰੀ ਕੁਆਲਿਟੀ ਵਾਲੀ ਝੋਟੀ ਆ ਤੇ ਬੰਬ ਪੀਸ ਆ, ਥਣ ਥੁਣ ਬਹੁਤ ਸੋਹਣਾ ਪਿਆਰਾ ਲੱਗਾ ਵਧੀਆ।
ਘਰ ਝੋਟੀ ਵੀਰ ਸਾਂਭੀ ਬੰਦਿਆਂ, ਜਿਹੜੀ ਗੱਲ ਆ ਵੇਖ
ਤੇ ਆ ਬੱਚਾ ਜੀ, ਕੱਟੀ ਤੇ ਕੱਟਾ ਜੇ ਕੱਟਾ।
ਕਟਾ ਕਟਾ ਮਗਰ ਪੂਰੀ ਨਜ਼ਾਰੇ ਵਾਲੀ ਝੋਟੀ ਹੈ ਵੀਰ।
ਠੀਕ ਆ ਜੀ, ਦੱਸੋ ਵੀਰ ਜੀ ਕੀ ਇਹਦਾ ਮੁੱਲ ਹੈ?
ਮੁੱਲ ਵੀਰ ਬਿਲਕੁਲ ਜਾਇਜ਼, ਮੁੱਲ ਕਰਨ ਨੂੰ ਝੋਟੀ ਸਮੇਂ ਦੇ ਹਿਸਾਬ ਨਾਲ ਵੇਖਦੀ ਆ ਪੈਂਤੀ ਦੀ ਚਾਲੀ ਦੀ, ਪਰ ਨਹੀਂ ਉਹ ਮੁੱਲ ਨਹੀਂ ਕਰਨਾ।
ਹਾਂਜੀ। ਹਾਂਜੀ। ਹਾਂਜੀ।
ਇਹ ਹਾਂ ਤੇ ਨਾ ਇੱਕ ਦਸ ਦੀ, ਇੱਕ ਦਸ ਦੀ ਹਾਂ ਨਾ ਜੈਸ
ਇੱਕ ਦਸ ਦੀ। ਯੈਸ ਨੋ ਹੀ। ਚਲੋ ਜੀ, ਯੈਸ ਨੋ ਬਾਈ ਦਾ ਰੇਟ ਦਾ ਇੱਕ ਦਸ ਹਜ਼ਾਰ, ਇੱਕ ਲੱਖ ਦਸ ਹਜ਼ਾਰ।
ਇੱਕ ਦਸ ਦੀ ਝੋਟੀ ਦੇ ਦਾਂਗੇ। ਪਰ ਵੀਰ ਪੂਰੇ ਇਲਾਕੇ ਦੇ ਵਿੱਚ ਝੋਟੀ ਵਾਲਾ ਦਵਾਲਾ ਵੇਖ ਕੇ ਜਿਹੜੇ ਕਿ ਵੀਰ ਭਰਾ ਨੇ ਆਪਣੀ ਸਮਝ ਕਰਕੇ ਫੇਰ ਝੋਟੀ
ਪੂਰੀ ਦਸ, ਇੱਕ ਲੱਖ ਦਸ ਹਜ਼ਾਰ ਯੈਸ ਨੋ ਰੇਟ ਬਾਈ ਕਹਿੰਦੇ। ਤੇ ਵਧੀਆ ਝੋਟੀ ਆ ਕੁਆਲਿਟੀ ਵਾਲੀ, ਪੂਰੀ ਵਧੀਆ ਬੰਪੀ ਐ ਦੁੱਧ ਵਾਲੀ ਆ, ਇੱਕ ਰੰਗ ਕਾਲੀ ਆ, ਵਧੀਆ ਬਹੁਤ ਸੋਹਣੀ ਜੰਪਰ ਲੱਗਾ ਝੋਟੀ ਨੂੰ।
ਦੁੱਧ ਵਾਲੀ ਸਿਰੇ ਦੀ ਝੋਟੀ, ਵੱਡੀ ਝੋਟੀ ਵੀਰ, ਜਿਹੜਾ ਮਰਜ਼ੀ ਵੀਰ ਭਰਾ ਉੱਤੇ ਆ ਕੇ ਵੇਖ ਕੇ ਫੇਰ ਝੋਟੀ ਨੂੰ ਹੱਥ ਪਾ।
ਠੀਕ ਹੈ ਵੀਰ ਜੀ।
ਹਾਂਜੀ ਵੀਰ ਜੀ।
ਆਹ ਦੂਜਾ ਸੂਆ ਵੀ ਝੋਟੀ ਸੂਈ ਆ।
ਲਓ ਜੀ, ਆ ਗਈ ਝੋਟੀ ਖੁੱਲੀ।
ਹੁਣ ਝੋਟੀ ਕੋ ਦੁੱਧ ਤਿਆਰ ਬਾਰਾਂ ਕਿਲੋ ਹੋਊਗਾ।
ਠੀਕ ਹੈ ਵੀਰ ਜੀ।
ਮਗਰ ਕੱਟੀ ਆ, ਸੂਈ ਨੂੰ ਦਿਨ ਪੰਦਰਾਂ ਤੋਂ ਵੀਹ ਦਿਨ ਦੀ ਉਹ ਸੂਈ।
ਇਹਦੇ ਮਗਰ ਬੱਚਾ ਕੀ ਬਾਈ ਜੀ? ਬੱਚਾ ਕੱਟਾ ਆ ਗਿਆ।
ਇਹਦੇ ਮਗਰ ਕੱਟੀ।
ਕੱਟੀ ਤੇ ਸਿੰਗਲ ਹੱਡੀ ਦੀ ਝੋਟੀ ਹੈ ਵੀ, ਬਹੁਤ ਵਧੀਆ ਝੋਟੀ ਹੈ, ਕੁਆਲਿਟੀ ਵਾਲੀ। ਸਫਾਈਆਂ ਸਫਾਈਆਂ ਝੋਟੀ ਨੂੰ ਬਹੁਤ ਸਾਫ਼ ਲੱਗੀਆਂ।
ਥਣ ਭਾਂਡੇ ਦੀ ਵੀਰ ਬਹੁਤ ਜ਼ਿਆਦਾ ਸਾਫ਼ ਤੇ ਸੁਥਰੀ। ਦੁੱਧ ਵਾਲਾ ਜਾਨਵਰ ਹੈ ਵੀਰ, ਦੁੱਧ ਵਾਲੀ ਮਹੀਂ ਸਾਰੀ।
ਠੀਕ ਹੈ ਵੀਰ ਜੀ। ਪੂਰੀ ਸਫਾਈਆਂ ਲੱਗੀਆਂ ਝੋਟੀ ਨੂੰ ਇਹਨੂੰ ਵੀ, ਪੂਰੀ ਕੁਆਲਿਟੀ ਵਾਲੀ ਜੀ। ਵੇਖੋ ਜੀ, ਪੂਰੀਆਂ ਪਾਈਆਂ ਬਰਾਬਰ ਆ ਤੇ ਥਣ ਐ ਵਧੀਆ ਕੁਆਲਿਟੀ ਲਗਾ ਤੇ ਬਾਈਆਂ ਵੇਖੋ, ਕਰੋ ਚੈੱਕ।
ਐ ਸਾਫ਼ ਤੇ ਸੁਥਰੀ ਝੋਟੀ ਆ ਵੀਰ, ਵੱਡੀ ਪੂਰੀ ਕੁਆਲਿਟੀ ਵਾਲੀ ਤੇ ਦੁੱਧ ਵਾਲੀ ਆ। ਦੁੱਧ ਤਿਆਰ ਬਾਰਾਂ ਕਿਲੋ, ਪੰਦਰਾਂ ਦਿਨ ਨਾਲੇ ਤੇ ਵੀਹ ਨਾਲੇ ਕੱਟੀ ਮਗਰ ਜਿਹਾ ਦੀ ਬੈਠੀ ਕਰੀ।
ਠੀਕ ਹੈ ਵੀਰ ਜੀ। ਹਾਂ, ਠੀਕ ਹੈ। ਦੱਸੋ ਵੀਰ ਜੀ, ਕੀ ਮੁੱਲ ਦਾ?
ਮੁੱਲ ਵੀਰ ਭਾਵੇਂ ਜੋ ਮਰਜ਼ੀ ਕਰੀਏ, ਝੋਟੀ ਅੱਜ ਦੇ ਬਾਜ਼ਾਰ ਦੇ ਵਿੱਚ ਹਾਂ ਨਾ ਹੀ, ਜੇ ਕੋਈ ਚੰਗੀ ਸੇਵਾ ਕਰੂਗਾ ਦੁੱਧ ਤੇਰਾਂ ਚੌਦਾਂ ਕਿਲੋ ਵਧੀਆ ਦਊਗੀ।
ਹਾਂਜੀ ਹਾਂਜੀ ਹਾਂਜੀ।
ਹਾਂ ਨਾ ਹੀ ਪਚਾਸੀ ਹਜ਼ਾਰ ਦੀ ਐਂਡ
ਪਚਾਸੀ ਹਜ਼ਾਰ ਦੀ। ਠੀਕ ਹੈ ਬਾਈ ਜੀ, ਓਕੇ।
ਦੇ ਦਾਂਗੇ ਜੀ, ਦੇ ਲੈਣ ਮੁੱਲ।
ਠੀਕ ਹੈ ਵੀਰ, ਠੀਕ ਹੈ ਵੀਰ।
ਚੰਗੀ ਕੱਟੀ ਵੀਰ, ਸਾਫ਼ ਤੇ ਸੁਥਰੀ ਵੱਡੀ ਝੋਟੀ,
ਠੀਕ ਠੀਕ ਹੈ। ਸਿੰਗਲ ਹੱਡੀ ਝੋਟੀ ਹੈ, ਪੂਰੀ ਸਾਫ ਸੁਥਰੀ।
ਪਰ ਵੱਡੀ ਝੋਟੀ ਵੀਰ ਪੂਰੀ।
ਠੀਕ ਹੈ ਜੀ।
ਹਾਂ ਮਹੀਂ ਵੀਰ ਸੂਈ ਨੂੰ ਦੇਣਾ ਹੈਗੇ ਦਸ।
ਹਾਂਜੀ
ਮਹੀਂ ਪੂਰੀ ਸਾਂਭਣ ਵਾਲੀ ਇਹਦੇ। ਹੁਣ ਦੁੱਧ ਮਹੀਂ ਹੋਊਗਾ ਅੱਠ ਕਿਲੋ, ਅੱਠ ਕਿਲੋ ਦੁੱਧ ਹੋਊਗਾ, ਪਰ ਚੰਗੀ ਕੋਈ ਸੇਵਾ ਕਰੇ ਦੁੱਧ ਦਸ ਕਿਲੋ ਮਹੀਂ ਦੇਣ ਵਾਲੀ ਆ।
ਹਾਂਜੀ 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 ਹਾਂਜੀ।
ਸਾਂਭੀ ਕਿਨੇ ਘੱਟ ਹੀ ਆ।
ਠੀਕ ਹੈ ਵੀਰ ਜੀ। ਦੇਖੋ ਜੀ, ਮਗਰ ਅਹ, ਕੱਟ ਬੱਚਾ ਵਾ, ਸੂਈ ਇਹ ਵੀ ਤੇ ਵਧੀਆ।
ਦਸਾਂ ਦਿਨਾਂ ਦੀ ਵੀਰ ਸਾਰੀ ਮਹੀਂ ਸੂਈ ਆ, ਕਟਾ ਮਗਰ।
ਹਾਂਜੀ, ਖੱਟਾ ਮੋੜ ਲਿਆ ਤੇ ਬਹੁਤ ਸੋਹਣੀ ਇਹ ਵੀ ਸਾਫ ਮੈਂ ਆ ਤੇ ਸੇਵਾ ਪੂਰੀ ਫੁੱਲ ਉਹਦੇ, ਵਧੀਆ ਦੁੱਧ ਭਰੀ ਜਾਣਾ ਜੀ।
ਦੁੱਧ ਦਸ ਕਿਲੋ ਮੱਝ ਨਾਲ ਦੇਣ ਵਾਲੀ ਤੇ ਭਾਅ ਜਾਇਜ਼ ਮਹੀਂ ਵੀ।
ਤੇ ਮੈਂ ਨੂੰ ਵੇਖੋ, ਥਣ ਕਿੱਡਾ ਵਧੀਆ ਲੱਗਾ ਆ, ਲੇਵਾ ਥਣ ਚੰਗਾ ਲੱਗਾ, ਮੈਂ ਦੁੱਧ ਵਾਲੀ ਆ।
ਮਹੀਂ ਸਿਰਫ ਵੀਰ ਜਦੋਂ ਦੀ ਮਹੀਂ ਸੂਈ ਘਰੋਂ ਗਈ ਤੇ ਵੰਡ ਮਾਸਾ ਨਹੀਂ ਪਾਇਆ।
ਹਾਂਜੀ
ਆਪਣੇ ਕੋਲ ਕੱਲ ਆਈ ਆ ਤੇ ਮਾਤਾ ਦਾ ਕਿਤੇ ਮੈਂ ਸੂਈ ਆ, ਮਾਸਾ ਵੰਡ ਨਹੀਂ ਪਾਇਆ।
ਹਾਂਜੀ ਹਾਂਜੀ। ਠੀਕ ਹੈ ਜੀ।
ਚਾਰ ਦਿਨ ਵੀਰ ਵੰਡ ਛੰਡ ਖਾਦਾ ਨਾ ਮਹੀਂ ਨੇ, ਦੁੱਧ ਦਸ ਕਿਲੋ ਮੱਝ ਨਾਲ ਦੇਣ ਵਾਲੀ।
ਹਾਂਜੀ ਹਾਂਜੀ। ਠੀਕ ਹੈ ਬਾਏ ਬੱਚਾ।
ਹਾਂਜੀ। ਮੁੱਲ ਵੀਰ ਭਾਵੇਂ ਜੋ ਮਰਜ਼ੀ ਕਰੀਏ, ਬਿਲਕੁਲ ਜਾਇਜ਼ ਮੁੱਲ ਕਰਨ ਨੂੰ ਭਾਵੇਂ ਸੱਤਰ ਬਾਹਠ ਪੈਂਹਠ ਹਜ਼ਾਰ ਦੀ ਐਂਡ ਹੋਈ, ਪੈਂਹਠ ਹਜ਼ਾਰ ਦੀ ਐਂਡ
ਦੱਸੋ ਵੀਰ ਜੀ, ਕੀ ਮੁੱਲ ਦਾ? ਹਾਂਜੀ। ਪੈਂਹਠ ਹਜ਼ਾਰ ਦੀ ਐਂਡ। ਯੈਸ ਨੋ ਤੇ ਕੋਈ ਹੈਗਾ ਮਾਨ?
ਛੱਡ ਦਾਂਗੇ ਦੋ ਹਜ਼ਾਰ ਦੀ ਤਰੇਹਠ ਦੀ।
ਦੋ ਹਜ਼ਾਰ। ਠੀਕ ਹੈ, ਤਰੇਹਠ ਹਜ਼ਾਰ ਦੀ ਬਾਈ ਕਹਿੰਦੇ ਛੱਡ ਦਾਂਗੇ।
ਪਰ ਦਸ ਕਿਲੋ ਦੁੱਧ ਮਜ਼ੇ ਨਾਲ ਦਊਗੀ, ਜੇ ਕੋਈ ਚੰਗੀ ਸੇਵਾ ਕਰੇ ਦਸ ਕਿਲੋ ਦੁੱਧ ਵਧੀਆ ਦੇਣ ਵਾਲੀ।
ਯੈਸ ਨੋ ਰੇਟ ਪੈਂਹਠ ਹਜ਼ਾਰ, ਰੇਟ ਤਰੇਹਠ ਹਜ਼ਾਰ ਦੀ। ਠੀਕ ਹੈ ਜੀ। ਕਰੋ ਜੀ।
ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਆ ਤੇ ਸਾਫ ਸੁਥਰੀ ਤੇ ਨਿੱਕੇ ਨਿੱਕੇ ਰੇਟ ਆ।
ਬਾਕੀ ਵੀਰ ਸਾਫ ਤੇ ਸੁਥਰੇ ਜਾਨਵਰ ਆ, ਕੁਆਲਿਟੀ ਵਾਲੇ।
ਲਾਈਕ, ਕਮੈਂਟ, ਸ਼ੇਅਰ ਕਰੋ ਤੇ ਵਧੀਆ ਕੁਆਲਿਟੀ ਵਾਲੇ ਪਸ਼ੂ।
ਮਗਰ ਵੀਰ ਜੀ, ਵੀਰ ਭਰਾ ਜਿਹੜੇ ਘਰ ਆਉਂਦੇ, ਫਿਰ ਇੱਕ ਦੋ ਤਿੰਨ ਤਾਂ ਮਈਆਂ ਦੋ ਘੱਲ ਦਿੱਤੀਆਂ।
ਹਾਂਜੀ।
ਤੇ ਤੁਹਾਨੂੰ ਪਤਾ ਜਿਹੜੇ ਕੋਈ ਵੀਰ ਫਿਰ ਚੱਲ ਕੇ ਆਉਂਦੇ ਆ, ਕੱਲ ਵੀ ਮਈਆਂ ਦੋ ਤਿੰਨ ਚੰਗੀਆਂ ਸੀ।
ਹਾਂ, ਠੀਕ ਹੈ, ਠੀਕ ਹੈ। ਠੀਕ ਹੈ।
ਤੇ ਜਾਨਵਰ ਵੀਰ ਜੀ ਤਾਂ ਦੋ ਤਿੰਨ ਦੋ ਤਿੰਨ ਲਗਾਤਾਰ ਜਿਹੜੇ ਆਈ ਜਾਂਦੇ ਆ।
ਠੀਕ ਹੈ ਜੀ।
ਬਾਕੀ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਹਾਂਜੀ।
ਜਿੰਨੇ ਵੀਰ ਭਰਾ ਸੰਗਤ ਜੁੜੀ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂ। ਠੀਕ, ਐਡਰੈਸ ਬੋਲ ਦਿਓ ਜੀ।
ਫੋਨ ਨੰਬਰ ਹੈਗਾ ਵੀਰ ਜੀ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮ।
ਹਾਂਜੀ। ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤਹਿਸੀਲ ਮਜੀਠਾ।
ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।